ਬਹੁਤਾ ਹੋਰ ਕੁਝ ਨਹੀਂ ਹੁੰਦਾ ਤਾਂ ਅੰਮ੍ਰਿਤ ਵੇਲੇ ਜਪਜੀ ਸਾਹਿਬ ਤਾਂ ਜ਼ਰੂਰ ਕਰਿਆ ਕਰੋ, ਤੇ ਦਿਨ ਵਿੱਚ ਜਦੋਂ ਵੀ ਸਮਾਂ ਲੱਗਦਾ ਚੌਵੀ ਮਿੰਟ ਮੂਲ ਮੰਤਰ ਕਰਿਆ ਕਰੋ। ਇਹ ਦਵਾਈਆਂ ਦੀ ਦਵਾਈ ਹੈ। ਜਿਨ੍ਹਾਂ ਨੇ ਕੀਤਾ ਨਾ, ਉਹਨਾਂ ਨੂੰ ਘਾਟ ਨਹੀਂ ਆਉਂਦੀ, ਤੇ ਜਿਹੜੇ ਅਜੇ ਸੁਣੀ ਰਹੇ ਨੇ, ਨਹੀਂ ਜਪਦੇ, ਉਹ ਫਿਰ ਉੱਥੇ ਹੀ ਖੜੇ ਨੇ, ਯਾਤਰਾ ਅਜੇ ਸ਼ੁਰੂ ਨਹੀਂ ਹੋਈ। ਸੋ ਸਾਧ ਸੰਗਤ, ਚੌਵੀ ਘੰਟਿਆਂ ਅੱਠਾਂ ਪਹਿਰਾਂ ਚੋਂ ਇੱਕ ਸਮਾਂ ਐਸਾ ਹੁੰਦਾ, ਉਹਨੂੰ ਕਹਿੰਦਾ ਬਾਦਸ਼ਾਹੀ ਦਾ ਸਮਾਂ। ਬਾਦਸ਼ਾਹੀ ਦਾ ਸਮਾਂ, ਜਿਸ ਵੇਲੇ ਜਪ ਕੇ ਬਾਦਸ਼ਾਹੀ ਮਿਲਦੀ ਆ, ਉਹ ਸਮਾਂ ਹੁੰਦਾ ਬਾਰਾਂ ਤੋਂ ਤਿੰਨ ਦਾ। ਪਹਿਲੇ ਪਹਿਰੇ ਫੁੱਲੜਾ ਫਲ ਪੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈ ਕੰਨੋਂ ਦਾਤ। ਪਿਛਲ ਰਾਤੀ ਸੱਦੜਾ ਨਾਮ ਖਸਮ ਕਾ ਲੇ, ਖੀਨੇ ਛਤਰ ਸਰਾਈਚੇ ਦਿਸਣ ਰਥ ਪੀੜੇ। ਕਹਿੰਦੇ ਰੱਥਾਂ ਦੀ ਸਵਾਰੀ ਹੁੰਦੀ ਹੈ, ਸਿਰ ਤੇ ਛਤਰ ਝੁਲਦੇ ਨੇ।